ਸਾਲ ਮਾਨ ਸਨਮਾਨ ਕੀਤਾ ਜਾਵੇਗਾ। ਜਾਰਡਨ ਸਾਡਾ ਵੀਰ ਹੈ। 15 ਜਨਵਰੀ ਨੂੰ ਕਿੱਥੇ ਜੀ ਡਰੋਲੀ ਭਾਈ ਦਾ ਮੇਲਾ ਖੇਡਿਆ ਜਾਣਾ ਹੈ, ਉਹਦੇ ਲਈ ਵੀ ਆਪ ਸਭ ਨੂੰ ਪਿਆਰ ਭਰੇ ਸੱਦੇ, ਡਰੋਲੀ ਦਾ ਮੇਲਾ। ਗੋਰੇ ਦਾ ਹਰ ਇੱਕ ਜੱਫਾ 1000 ਦਾ।
ਜਿਹੜਾ ਐਕਸ਼ਨ ਦੇ ਵਿੱਚ ਨਹੀਂ ਉਹ ਬਹਿ ਜਾਓ। ਏਵਨ ਕਾਰ ਬਾਜ਼ਾਰ ਤੇ ਨਾਲ ਕਹਿੰਦੇ ਨੈਸ਼ਨਲ ਕਾਰ ਏਸੀ ਵਾਲੇ ਵੀਰ ਕਹਿੰਦੇ ਰੁਪਿੰਦਰ ਦੀਆਂ ਤਿੰਨ ਕੌਡੀਆਂ ਦੇ ਉੱਪਰ $100 ਹੋਵੇਗਾ। ਆ ਪਹਿਲੀ ਕਹਿੰਦੇ $100 ਵੀ ਪੈ ਗਈ ਆ, ਜਿਹੜਾ ਕਹਿੰਦੇ ਉਧਰੋਂ ਵੀ ਪਾਵੇਗਾ। ਪਿਸਟਲ ਦੀਆਂ ਤਿੰਨ ਕਬੱਡੀਆਂ ਦੇ ਨੈਸ਼ਨਲ ਕਾਰ ਏਸੀ ਨਾਲ ਕਹਿੰਦੇ ਏਵਨ ਕਾਰ ਬਾਜ਼ਾਰ ਬਈ ਹੈਪੀ ਹੋਣੀ ਤੇ ਗਗਨ ਬਾਵੇ ਹੋਣੀ, ਉਹ ਕਹਿੰਦੇ ਵੀ $100। ਰੁਪਿੰਦਰ ਬਾਈ ਆ ਜਾ ਹੋਰ।
ਆ ਗਗਨ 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 ਤੇ ਵਰਿੰਦਰ, ਵਰਿੰਦਰ ਤੇ ਗਗਨ ਸੂਰੇ ਵਾਲੀਆ, ਪੁਆਇੰਟ ਖੋਸੇ ਕੋਟਲੇ ਦਾ ਹੈ। ਉਧਰ ਡੀਏਵੀ ਸਰੀ ਸਪੋਰਟਸ ਕਲੱਬ ਬੂਟਾ ਖੱਖ ਜੀ, ਜਸਵੀਰ ਖਾੜਾ, ਹੈਪੀ ਚੀਮਾ, ਬਾਬੀ ਕਾਲੋ ਤੇ ਗੈਰੀ ਸੰਗਮਨ ਆਟੋ ਬਾਡੀ ਵਾਲੇ ਤੇ ਨਾਲ ਲਾਡੀ ਭੁੱਲਰ ਜੀ ਹੋਣਾ ਦਾ, ਅਮਨ ਸਿੱਖ ਹੋਣਾ ਦਾ, ਕੰਤੇ ਡਾਲੇ ਦਾ। ਔਰ ਇਹਨਾਂ ਨੇ ਟੀਮ ਜਿਹੜੀ ਆ ਮੇਰੇ ਵੀਰੋ ਬੁੱਟਰਾਂ ਦੀ ਤਿਆਰ ਕੀਤੀ ਹੈ। ਛੇ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਰਮਨ ਬੈਣੀਪਾਲ ਦਾ ਚਹੇਤਾ, ਇਹ ਕਹਿੰਦੇ ਇਸ ਵੇਲੇ ਪੰਕਜ ਹੈ, ਬੇਰੀ ਦੀ ਧਰਤੀ ਹੈ, ਹਰਿਆਣੇ ਤੋਂ ਪੁੱਜਿਆ ਅੱਜ ਡਾਲੇ ਦੇ ਮੇਲੇ ਤੇ। ਬਹਿ ਜਾ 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 ਕਰਵਾਉਣ ਦੇ ਲਈ।
ਆਓ ਸਾਹਮਣੇ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਹੋਈ ਪਈ ਹੈ। ਉਹ ਕਹਿੰਦੇ ਪੰਕਜ ਬੇਰੀ ਪਿੰਡ ਵਾਲਾ। ਉਧਰ ਖੀਰਾ ਕਹਿੰਦਾ ਵੀ ਇਹ ਭਰਾਵਾਂ ਦੀ ਸਪੋਰਟ ਹੈ, ਟੀਮ ਕਹਿੰਦੇ ਯਾਰਾਂ ਦੀ ਬਣੀ ਹੋਈ ਹੈ। ਬੋਲੋ ਧੰਨਵਾਦ ਆ ਖੀਰਿਆ, ਉਹ ਤੇਰੇ ਯਾਰਾਂ ਦਾ, ਉਹ ਤੇਰੇ ਭਰਾਵਾਂ ਦਾ। ਖੀਰਾ ਕਹਿੰਦੇ ਉਹਨਾਂ ਦਾ ਧੰਨਵਾਦ ਜਿਹੜੇ ਬਹਿੰਦੇ ਵੀ ਆ ਤੇ ਲੋੜ ਪੈਣ ਤੇ ਖੜਦੇ ਵੀ ਆ। ਆਓ ਚਲੋ ਧੰਨਵਾਦ ਆ ਵੀਰਾਂ ਦਾ। ਉਧਰ ਕਹਿੰਦੇ ਗੋਲਡੀ ਬੱਟਰ ਨਾਲ ਕਹਿੰਦੇ ਯੋਧੇ ਹੋਣੀ ਵੀਰ ਨੇ, ਉਹ ਬੁੱਟਰ ਵੀ ਕਹਿੰਦੇ ਗੱਲ ਚੱਲਦੀ ਬਾਬਾ ਬੁੱਟਰ ਆ ਜੱਫਾ ਲੱਗ ਗਿਆ 500 ਦਾ। ਵੀਰ ਜੀ ਪੈਸੇ ਲੈ ਜਾਓ ਫੜ ਕੇ, ਗੱਲਾਂ ਟਿਕਾਣੇ ਲੱਗਣਗੀਆਂ। ਰੁਪਿੰਦਰ ਬਾਈ ਬਣਾ ਦੇ ਗੱਲ ਮੁੰਡੇ ਦੀ।
ਆ ਗਗਨ ਹੈ, ਇਹ ਸੂਰੇ ਵਾਲੀਆ ਗਗਨ ਹੈ। ਮਨੀ ਸੰਧੂ ਵੱਲੋਂ ਤਿੰਨ ਜੱਫੇ 2000 ਦੇ, ਇੱਕ ਹੋ ਗਿਆ, ਦੋ ਬਾਕੀ ਨੇ। ਗੱਲ ਸਵਾਦ ਵਾਲੀ ਹੈ, ਗੱਲ ਟਿਕਾਣੇ ਵਾਲੀ ਹੈ। ਲਓ ਦੋਦੇ ਵਾਲਾ ਆ $100 ਦੀ ਦੂਜੀ ਰੇਡ, ਨਿਊਜ਼ੀਲੈਂਡ ਦਾ $100 ਹੈ ਮੇਰੇ ਵੀਰੋ। ਆ ਕਹਿੰਦੇ ਦੂਜੀ ਰੇਡ ਬਾਵਾ ਭਰਾਵਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਦੋਦੇ ਦਾ ਬਾਬ ਰੋਲ ਹੈ, ਦੋਦੇ ਦਾ ਟਰਨੈਡੋ ਹੈ, ਟਰਨੈਡੋ ਹੈ, ਟਰਨੈਡੋ ਹੈ। ਪਰ ਸਾਹਮਣੇ ਵਰਿੰਦਰ ਸਿੰਘ ਪਿਸਟਲ kabaddi ਪਾ ਰਿਹਾ ਹੈ। ਸੁੱਖਾ ਬੁੱਟਰ ਤਿਆਰ ਹੈ, ਇੱਕ ਰੇਡਰ ਮਸ਼ਹੂਰ ਅੱਜ ਦੇ ਸਮੇਂ ਦਾ, ਇੱਕ ਜਾਫੀ ਮਸ਼ਹੂਰ। ਲਓ ਸਾਹਮਣੇ ਬੁੱਟਰਾਂ ਵਾਲਾ ਸੁੱਖਾ ਕਰਦਾ ਕੋਸ਼ਿਸ਼, ਛੋਟਾ ਕੱਦ ਹੈ, ਸੋਹਣਾ ਟੈਟੂ ਬਣਾਇਆ ਤੇ ਪੁਆਇੰਟ ਜਿਹੜਾ ਵਰਿੰਦਰ।
ਆਓ ਵਰਿੰਦਰ ਕਹਿੰਦੇ ਇੱਕ ਤਗੜਾ ਨੰਬਰ ਜੋੜ ਗਿਆ ਅੱਜ। ਕਹਿੰਦੇ ਦੋਨੇ ਪਾਸੇ ਬੋਲੇ ਗਏ ਆ, ਇੱਕ ਇੱਕ ਰਹਿ ਗਈ ਹੈ ਗਗਨ ਜੀ, ਦੋਵਾਂ ਮੁੰਡਿਆਂ ਦੀ 100-100 ਡਾਲਰ ਵਾਲੀ ਇੱਕ ਇੱਕ ਰਹਿੰਦੀ ਹੈ।
ਆਊਗੀ। ਇਹ ਕਿਹੜਾ ਗੱਲ ਦੇ ਆ, ਭਾਵੇਂ ਮੀਂਹ 'ਚ ਭਿਓ ਕੇ ਰੱਖੀ ਰੱਖੋ, ਜਦੋਂ ਕਹਿੰਦੇ ਡਾਲਰ ਤੇ ਡਾਲਰ ਨੇ, ਇਹ ਭਿੱਜਦੇ ਵੀ ਨਹੀਂ, ਇਹ ਭਿੱਜ ਜਾਣ ਦੇ ਖਰਾਬ ਨਹੀਂ ਹੁੰਦੇ। ਆਓ ਸਾਹਮਣੇ ਕਹਿੰਦੇ ਗੱਲ ਟਿਕਾਣੇ, ਇਹ ਨੌਜਵਾਨ ਕਹਿੰਦੇ ਇਸ ਵੇਲੇ ਕੌਣ ਹੈ? ਇਹ ਪੰਕਜ ਹੈ ਬੇਰੀ ਪਿੰਡ ਦਾ, ਰਾਜੂ ਵਰਗੇ, ਮਸਤ ਵਰਗੇ, ਉਹ ਮੁੰਡੇ ਕਹਿੰਦੇ ਲਵੀ ਵਰਗੇ। ਅੱਜ ਡੱਗੋ ਵਾਲਾ ਕਹਿੰਦੇ ਉਧਾਰਾ ਲਿਆ ਹੋਇਆ ਹੈ। ਉਹ ਰੇਡ ਦੁੱਲੇ ਦੀ ਪੈ ਗਈ ਓਏ।
ਪੁਰੀਆ ਦੁੱਲਾ, ਮਾਮੋਪੁਰੀਆ ਦੁੱਲਾ, ਇੱਕ ਸੁਰਖਪੁਰੀਆ ਦੁੱਲਾ, ਇੱਕ ਕਹਿੰਦੇ ਦੁੱਲਾ ਮੇਰੇ ਪੰਜਾਬੀ ਵੀਰੋ ਸੁਰਖਪੁਰੀਆ, ਇੱਕ ਕਹਿੰਦੇ ਦੁੱਲਾ ਬੱਗਿਆਂ ਵਾਲਾ, ਇੱਕ ਬਦਨੀ ਵਾਲੇ ਰਾਜ ਨੂੰ ਵੀ ਕਹਿੰਦੇ ਹਰਜੀਤ ਬਰਾੜ ਨਾ ਪਿਆਰ ਦੇ ਨਾਲ ਦੁੱਲਾ ਕਹਿੰਦਾ ਰਿਹਾ। ਔਰ ਰਾਜ ਬਦਨੀ ਦਾ ਤਖਤੂਪੁਰੇ ਦੇ ਮੇਲੇ ਤੇ ਵੱਡਾ ਮਾਨ ਸਨਮਾਨ। ਤੇ ਸਾਹਮਣੇ
ਆਓ ਸਾਹਮਣੇ ਆਓ, ਵਾਹਿਗੁਰੂ ਜੀ ਮਿਹਰ ਰੱਖੇ ਰੱਖਦਾ। ਉਧਰ ਚਰਨਜੀਤ ਹੋਣੀ ਵੀਰ ਨੇ, ਨਾਲ ਕਹਿੰਦੇ ਕਮਲ ਬੂਰੀ, ਕਰਨ ਹੋਣੀ ਭਰਾ ਨੇ, ਰਵੀ ਹੋਣੀ, ਸਾਰੇ ਵੀਰ ਨੇ। ਆਓ ਪਰਮਾਤਮਾ ਚੜ੍ਹਦੀ ਕਲਾ ਰੱਖੇ। ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਹਿੰਦੇ ਰੂਪੇ ਵਰਗੇ, ਬਸੰਤ ਵਰਗੇ ਨੌਜਵਾਨ, ਕਹਿੰਦੇ ਗੋਰੇ ਵਰਗੇ ਖੇਡੇ। ਥੋੜਾ ਲਾਈਵ ਤੋਂ ਪਾਸੇ ਹਟ ਜਾਓ ਵੀਰ ਬਣ ਕੇ, ਕਿਉਂਕਿ ਤੁਹਾਡੀਆਂ ਜਾਕਟਾਂ ਦੇ ਪਿਛਲੇ ਪਾਸਿਆਂ ਨੇ ਪਹਿਲਾਂ ਰੌਲਾ ਪਵਾਤਾ ਸੀਗਾ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਿਆਣੇ ਹੋ, ਤੁਹਾਡੀਆਂ ਜਾਕਟਾਂ ਦੇ ਪਿਛਲੇ ਪਾਸਿਆਂ ਨੇ ਉਹ ਪਹਿਲਾਂ ਰੌਲਾ ਪਵਾਤਾ ਸੀਗਾ। ਵੀਰ ਬਣ ਕੇ ਸਾਂਭਿਓ। ਆਓ kabaddi ਪੈ ਰਹੀ ਹੈ ਮੇਰੇ ਮਿੱਤਰੋ, ਇਹ ਕਿਵੇਂ ਨਵੇੜੇ ਹੋਣਗੇ ਰੁਪਿੰਦਰ ਬਾਈ? ਇਹ ਤੀਜੀ $100 ਦੀ।
$100 ਦੀ ਤੀਜੀ।
$100 ਲੈ ਜਾਓ ਵੀਰ ਜੀ, $100।
ਰੁਪਿੰਦਰ ਮਨੀ ਸੰਧੂ ਵੱਲੋਂ 2000 ਰੁਪਇਆ ਦੋ ਜੱਫਿਆਂ ਦਾ ਪੁੱਜ ਗਿਆ। ਮਨੀ ਸੰਧੂ ਵੱਲੋਂ 2000 ਰੁਪਇਆ ਜਿਹੜਾ ਗਗਨ ਦੇ ਜੱਫਿਆਂ ਦਾ ਪੁੱਜ ਗਿਆ। ਬਹੁਤ ਬਹੁਤ ਧੰਨਵਾਦ ਹੈ। ਵਰਿੰਦਰ ਪਿਸਟਲ ਦੀ ਰੇਡ ਹੈ, Final Match ਚੱਲ ਰਿਹਾ ਹੈ ਡਾਲੇ ਦੇ ਕਬੱਡੀ ਕੱਪ ਦਾ। ਬੁੱਟਰ ਔਰ ਖੋਸਾ ਕੋਟਲੇ ਦੀਆਂ ਟੀਮਾਂ ਦੇ ਦਰਮਿਆਨ ਬੜੀ ਚੋਟੀ ਦੀ ਟੱਕਰ ਹੈ, ਬਹੁਤ ਸਿਰੇ ਦਾ ਮੈਚ।
ਉਧਰ ਜਾਰਡਨ ਕਹਿੰਦਾ ਵੀ ਰਵੀ ਡਾਲਾ, ਕਮਲ ਡਾਲਾ ਤੇ ਚਰਨਜੀਤ ਡਾਲਾ ਵੀਰ ਨੇ। ਆਓ ਧੰਨਵਾਦ ਹੈ। ਇਹ ਵੱਡੀਆਂ ਟੀਮਾਂ ਨੇ, ਇਹ ਵੱਡੇ ਹੌਸਲੇ ਨੇ। ਆਓ ਦਿਲੋਂ ਦੁਆਵਾਂ। ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਹਰੀ ਉਧਰ ਗਗਨ ਹੋਣੀ ਵੀਰ ਨੇ, ਹੈਪੀ ਹੋਣੀ, ਨੈਸ਼ਨਲ ਕਾਰ ਸੀ ਏਵਨ ਕਹਿੰਦੇ ਕਾਰ ਬਾਜ਼ਾਰ। ਆਓ $100 ਉਹ ਕਹਿੰਦੇ ਬਰਿੰਦਰ ਦੀ ਰੇਡ ਦਾ ਬਾਕੀ ਰਹਿ ਗਿਆ, ਨਿਬੇੜੇ ਹੋ ਜਾਣਗੇ। ਰੁਪਿੰਦਰ ਬਾਈ ਆ ਜਾ।
ਪੰਕਜ ਬੇਰੀ ਦਾ, ਪੰਕਜ ਬੇਰੀ ਦਾ ਡੱਗੋ ਵਾਲਾ ਸ਼ਰਨਾ, ਕਮਾਲ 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 ਕਮਾਲ। ਪਰ ਬੇਰੀ ਵਾਲਾ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਰੁਕਣ ਦੇ ਮੂਡ ਦੇ ਵਿੱਚ ਨਹੀਂ। ਗੁਰਪ੍ਰੀਤ ਸਿੰਘ, ਮੇਲਾ ਅੱਜ ਸਿਰੇ ਦਾ ਹੋਇਆ ਹੈ। ਸਾਰੀ ਕਲੱਬ ਵਧਾਈ ਦੀ ਪਾਤਰ ਹੈ, ਸਾਰੇ NRI ਭਰਾ ਵਧਾਈ ਦੇ ਪਾਤਰ ਨੇ। ਆਹ ਟੂਰਨਾਮੈਂਟ ਕਹਿੰਦੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਗਲੇ ਸਾਲ ਵੀ ਫਰਵਰੀ ਮਹੀਨੇ ਦੇ ਵਿੱਚ ਗੁਰਪ੍ਰੀਤ ਸਿੰਘ 26 ਦੇ ਵਿੱਚ ਰੌਣਕਾਂ ਲੱਗਣਗੀਆਂ, ਰੌਣਕਾਂ ਲੱਗਣਗੀਆਂ। ਵਰਿੰਦਰ ਪਿਸਟਲ ਪੁਆਇੰਟ ਲੈ ਕੇ ਵਾਪਸ।
ਆਹ ਨੰਬਰ ਕਿਵੇਂ ਵਾਪਸ ਵਰਿੰਦਰ ਭੇਜੀ ਭਰਾ ਬਣ ਕੇ ਕਿਸੇ ਨੂੰ ਤੇਰਾ $100 ਲਈਏ। ਵਰਿੰਦਰ ਦਾ $100 ਵੀਰ ਬਣ ਕੇ ਫੜ ਕੇ ਲੈ ਜਿਓ ਵਰਿੰਦਰ ਦਾ $100। ਗਗਨ ਬਾਬਾ, ਹੈਪੀ ਬਾਬਾ, ਨੈਸ਼ਨਲ ਕਾਰ ਏਸੀ ਨਾਲ ਕਹਿੰਦੇ ਏਵਨ ਕਾਰ ਬਾਜ਼ਾਰ, ਬੱਬੂ ਧੂੜਕੋਟੀਆ ਵੀਰ ਹੈ। ਲੰਡੇ ਕਹਿੰਦੀ ਧਰਤੀ ਕਹਿੰਦੇ ਭੱਜੀ ਦੀ ਗੱਲ ਚੱਲੀ ਆ। ਉਧਰ ਰਾਉ ਕਹਿੰਦਾ ਕਹਿੰਦੇ ਵਰਿੰਦਰ ਇਹ ਮਾਨ। ਆਓ ਸਾਹਮਣੇ ਕਹਿੰਦੇ ਇਸ ਵੇਲੇ ਰੁਪਿੰਦਰ kabaddi ਪਾ ਰਿਹਾ, ਵੱਡੇ ਵੀਰ ਰੁਪਿੰਦਰਾ।
ਰੁਪਿੰਦਰ, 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 ਰੁਪਿੰਦਰ। ਲੰਡੇਕੇ ਦੀ ਗੱਲ ਚੱਲੀ ਹੈ। 5 ਲੱਖ ਪਹਿਲਾ ਪ੍ਰਾਈਜ਼ ਹੋਊਗਾ, 3 ਲੱਖ ਦੂਜਾ ਪ੍ਰਾਈਜ਼ ਹੋਊਗਾ। ਇੱਕ ਖਿਡਾਰੀ ਬਾਹਰੋਂ ਖੇਡੂਗਾ ਮੇਰੇ ਵੀਰੋ ਲੰਡੇਕੇ ਦੇ kabaddi ਕੱਪ ਤੇ। ਸੰਤ ਬਾਬਾ ਸੂਰਤ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਯਾਦਗਾਰੀ kabaddi ਕੱਪ ਹੋਵੇਗਾ। ਆਇਆ ਵੀ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਵਰਿੰਦਰ ਡੱਗੋ ਵਾਲੇ ਸ਼ਰਨੇ ਦੇ ਹੁਣ ਤੋਂ ਲੈ ਕੇ ਦੋ ਜੱਫੇ, ਨੈਸ਼ਨਲ ਕਾਰ ਏਸੀ ਤੇ ਏਵਨ ਕਾਰ ਬਾਜ਼ਾਰ, ਗਗਨ ਬਾਬਾ ਤੇ ਹੈਪੀ ਬਾਬਾ, ਉਹ ਕਹਿੰਦੇ ਨਿਊਜ਼ੀਲੈਂਡ ਦਾ $100 ਦਿੱਤਾ ਜਾਵੇਗਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ kabaddi ਪੈ ਰਹੀ ਹੈ। ਇੱਧਰ ਬੁੱਟਰ ਵਾਲੇ ਕਹਿੰਦੇ ਆਓ ਸੁੱਖੇ ਨੇ, ਉਹ ਬੁੱਟਰ ਵਾਲੇ ਸੁੱਖੇ ਨੇ, ਉਹ ਬੁੱਟਰ ਵਾਲੇ ਸੁੱਖੇ ਨੇ ਬਾਲੇ 'ਚ ਵਰਿੰਦਰ ਫੜ ਲਿਆ, ਬਾਲੇ 'ਚ
ਵਰਿੰਦਰ ਫੜ ਲਿਆ। ਮਨੀ ਸੰਧੂ ਨੇ 1000 ਰੁਪਿਆ ਬਾਈ ਪੁੱਜਦਾ ਕਰਦੀ ਸੁੱਖੇ ਬੁੱਟਰ ਦੇ ਲਈ, ਕਿਉਂਕਿ ਜੱਫਾ ਸਿਰੇ ਦਾ ਲਾ ਦਿੱਤਾ ਹੈ। ਚੱਲ ਵੀ ਬਾਬਰ ਰੋਲਿਆ, ਚੱਲ ਵੀ ਟਰਨੈਡੋ, ਪਾ ਵੀ kabaddi, ਮੈਚ ਵਧੀਆ, ਪਰ ਫਰਕ ਜ਼ਿਆਦਾ ਪੈ ਗਿਆ ਡੱਗੋ ਵਾਲਿਆ, ਫਰਕ ਜ਼ਿਆਦਾ ਪੈ ਗਿਆ। ਜਿਵੇਂ ਕਹਿੰਦੇ ਨੇ ਵੀ ਪੈਂਦਾ ਪੈਂਦਾ ਪੈ ਜਾਂਦਾ ਏ।
ਫਰਕ ਸੋਹਣਿਆ ਵੇ, ਆਉ ਜਾਂਦੀ ਹੈ ਚਾਣਕ ਪਿੰਡ ਨੂੰ ਸੜਕ ਸੋਹਣਿਆ ਵੇ। ਇਹ ਫਿਰ ਕਹਿੰਦੇ ਜੋਬਨ ਫਿਕਰਾਂ ਨੇ ਖਾ ਲਿਆ। ਆਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਸਾਰੇ ਪ੍ਰਬੰਧਕਾਂ ਨੂੰ, ਮੁੰਡਿਆਂ ਨੂੰ ਮੁਬਾਰਕਾਂ। ਚੋਟੀ ਦਾ ਮੇਲਾ, ਮੇਲਾ ਕਹਿੰਦੇ ਐਨ ਸਿਖਰਾਂ ਦੇ ਮੇਰੇ ਮਿੱਤਰੋ। ਪਰਮਜੀਤ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਹੈ। ਨਾਲੇ ਪਿੰਡ ਦਾ ਜ਼ਿਕਰ ਕਹਿੰਦੇ ਪਹਿਲੀਆਂ ਦੇ ਕਿਤੇ ਮਨਪ੍ਰੀਤ ਵਰਗੇ, ਕਿਤੇ ਆਤਮੇ ਵਰਗੇ, ਆਓ ਕਿਤੇ ਕਾਕੇ ਵਰਗੇ, ਕਿਤੇ ਕਮਲ ਵਰਗੇ, ਆਓ ਕਿਤੇ ਪਾਲੇ ਵਰਗੇ। ਅੱਜ ਕਹਿੰਦੇ ਬੱਬੂ ਦਾ ਸਨਮਾਨ ਹੋਇਆ। ਉਹ ਪੰਕਜ ਬੇਰੀ ਆ ਗਿਆ,
ਪੰਕਜ ਬੇਰੀ ਆ ਗਿਆ, ਪੰਕਜ ਬੇਰੀ ਆ ਗਿਆ ਮੇਰੇ ਵੀਰੋ। ਬੇਰੀ ਵਾਲਾ ਪੰਕਜ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੈ। ਥੋੜਾ ਜ਼ਿਆਦਾ ਲੇਟ ਹੋ ਗਿਆ। ਡਾਲਾ ਸਾਹਿਬ ਵੀ ਫਿਕਰ ਕਰ ਰਹੇ ਸੀ, ਕਹਿੰਦੇ ਵੀ ਰੁਪਿੰਦਰ ਆਹ ਚੀਜ਼ ਤੋਂ ਥੋੜਾ ਜਿਹਾ ਆਪਾਂ kabaddi ਨੂੰ ਦੂਰ ਕਰੀਏ ਹਨੇਰੇ ਤੋਂ। ਮੈਂ ਕਿਹਾ ਜੀ ਕੋਸ਼ਿਸ਼ ਤੇ ਬਹੁਤ ਹੈ, ਇਹ ਤੇ 11-12 ਵਜੇ ਤੱਕ ਵੀ ਡਾਲਾ ਸਾਹਿਬ ਫਾਈਨਲ ਹੁੰਦੇ ਰਹੇ ਹੈ। ਅੱਜ ਤੇ ਫੇਰ ਵੀ ਬੜਾ ਸਮਾਂ ਹੈ, ਪਰ ਥੋੜਾ ਰੌਲੇ ਨੇ ਜਿਵੇਂ ਕਹਿੰਦੇ ਨੇ ਵੀ ਕੰਮ ਖਰਾਬ ਕਰ ਦਿੱਤਾ ਸੀਗਾ, ਪਰ ਬਾਬਾ ਮਿਹਰ ਕਰੇ। ਆਓ ਮੇਰੇ ਵੀਰੋ ਕੋਸ਼ਿਸ਼ ਕਰੀਏ ਸਾਰੇ ਭਰਾ ਰਲ ਮਿਲ ਕੇ ਆਪਾਂ kabaddi ਨੂੰ ਹਨੇਰੇ ਤੋਂ ਦੂਰ ਕਰੀਏ। ਆਓ ਸਾਹਮਣੇ ਖੇਡ ਮੈਦਾਨ ਵਿੱਚ ਵਰਿੰਦਰ।
ਆਓ ਵਰਿੰਦਰ ਪਿਸਟਲ kabaddi ਪਾ ਰਿਹਾ। ਵਰਿੰਦਰ ਪਿਸਟਲ ਦੀ ਕਹਿੰਦੇ ਰੇਡ ਹੈ। ਆਓ ਕਹਿੰਦੇ ਪੰਜਾਂ ਤੋਂ 6 ਹੋ ਗਏ ਨੇ, ਉਧਰੋਂ 12:30 ਦੇ 13:30 ਹੋਣਗੇ ਜਾਂ ਨਹੀਂ, ਇਹ ਸਮਾਂ ਫੈਸਲਾ ਕਰੇਗਾ। ਨੈਸ਼ਨਲ ਕਾਰ ਏਸੀ ਵਾਲੇ ਨਾਲ ਕਹਿੰਦੇ ਏਵਨ ਕਾਰ ਬਾਜ਼ਾਰ, ਬਾਈ ਗਗਨ ਤੇ ਬਾਈ ਹੈਪੀ ਬਾਬਾ। ਉਹ ਡੱਗੋ ਵਾਲੇ ਦੇ ਦੋ ਜੱਫੇ ਜੇ ਲੱਗ ਕੇ ਹੁਣ ਤੋਂ ਲੈ ਕੇ ਉਹਨਾਂ ਨੇ ਆਖਿਆ ਵੀ $100 ਨਿਊਜ਼ੀਲੈਂਡ ਦਾ ਰਾਜੂ ਤੇ ਆਓ ਚਿੱਟੇ ਦੰਦ ਸਦੋਂ ਨਹੀਂ ਰਹਿੰਦੇ ਤੇ ਲੋਕੀ ਭੈੜੇ
ਸ਼ੱਕ ਕਰਦੇ। ਪੁਰੀ ਖੋਸਾ ਵੀ ਪੁੱਜਾ ਹੋਇਆ ਸਾਡਾ ਵੀਰ ਹੈ, ਪਿਆਰਾ ਵੀਰ ਹੈ, ਬਹੁਤ ਬਹੁਤ ਧੰਨਵਾਦ ਹੈ ਵੀਰ ਦਾ, ਅਮਰੀਕ ਦਾ ਸਾਥੀ ਹੈ, ਸੱਚੀ ਬਾਂਹ ਬਣ ਕੇ ਰਹਿੰਦਾ ਹੈ, ਸਤਿਕਾਰ ਹੈ ਪੁਰੀ ਤੇਰਾ ਵੀ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ,
ਆਓ ਸਾਹਮਣੇ ਰੇਡ ਪੈ ਰਹੀ ਹੈ, ਪਰ ਇਹ ਕਹਿੰਦੇ ਕੁਲਵਿੰਦਰ ਨੇ ਕਸੂਤਾ ਗਜਾ ਲਿਆ, ਇਹ ਕੁਲਵਿੰਦਰ ਨੇ ਫਰਾਈਆਂ ਤੇ ਲਾ ਲਿਆ। ਆਓ ਸਾਹਮਣੇ ਕਹਿੰਦੇ kabaddi ਪੈ ਰਹੀ ਹੈ। ਮਿਹਰ ਕਰੇ ਪ੍ਰਮਾਤਮਾ, ਦਿਲੋਂ ਧੰਨਵਾਦ ਹੈ ਭਰਾਵਾਂ ਦਾ, ਹਾਸੇ ਠੱਠੇ ਬੁੱਲਾਂ ਦੇ ਰਹਿਣ, ਇਹ ਦੁਨੀਆ ਤੋਂ ਲੈ ਕੇ ਜਾਣਾ। ਆਹ ਖਾਨ ਬੈਠਾ, ਪਿੱਛੇ ਦਿਨੀ ਮੇਲਾ ਹੋਇਆ, ਮੇਲਾ ਕਹਿੰਦੇ ਐਨ ਚੋਟੀ ਦਾ ਹੋਇਆ। ਆਓ ਸਾਹਮਣੇ ਵੱਡੇ ਬਾਈ ਦੋਦੇ ਵਾਲਾ,
ਜਿੱਤਾਂ ਹਾਰਾਂ ਵਾਲੀਆਂ ਪੈ ਰਹੀਆਂ ਨੇ ਡਾਲੇ ਦੇ ਵਿੱਚ, ਕਹਿੰਦੇ ਜਿੱਤਾਂ ਹਾਰਾਂ ਵਾਲੀਆਂ ਕਬੱਡੀਆਂ, ਜੱਫੇ ਲੱਗੇ ਸਿਰੇ ਦੇ। ਮੁਬਾਰਕਬਾਦ ਗੁਰੂ ਗੋਬਿੰਦ ਸਿੰਘ ਜੀ ਖੇਡ ਕਲੱਬ ਨੂੰ। ਤੇ ਮੈਚ ਮੇਰੇ ਵੀਰੋ ਸਮਾਪਤ ਹੈ। ਫਸਟ ਬੁੱਟਰਾਂ ਦੀ ਟੀਮ ਹੈ 14.5 ਦੇ ਮੁਕਾਬਲੇ 7 ਅੰਕ ਨੇ ਖੋਸੇ ਕੋਟਲੇ ਦੇ। ਔਰ ਰੁਪਿੰਦਰ ਦੋਦਾ 7 ਕਬੱਡੀਆਂ ਪਾ ਕੇ 7 ਨੰਬਰ ਲੈ ਕੇ ਬੈਸਟ ਰੇਡਰ। ਗਗਨ ਸੂਰੇ ਵਾਲਾ 5 ਟੱਚ ਤੇ 2 ਜੱਫੇ ਬੈਸਟ ਜਾਫੀ ਬਣਿਆ। ਮੁਬਾਰਕਬਾਦ ਹੈ ਸਾਰੇ ਨਗਰ ਨੂੰ। ਇੰਦਰਜੀਤ ਬਾਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ।
ਸਲਮਾਨ ਸਿੰਘ ਲੈ ਗਿਆ 2 ਰੁਪਿੰਦਰ
ਬਾਲਾ ਧਾਲੀਵਾਲ ਰਾਊਕੇ, ਹੈਪੀ ਕੈਨੇਡਾ, ਮਨਦੀਪ ਪੰਜਗਰਾਈ ਤੇ ਲੱਖ ਰੁਪਈਆ ਇਹਨਾਂ ਵੀਰਾਂ ਵੱਲੋਂ ਤੇ ਬਲਦੀਪ ਕੈਨੇਡਾ ਇਹਨਾਂ ਵੱਲੋਂ ਲੱਖ ਰੁਪਈਆ ਅਗਲੇ ਸਾਲ ਦੇ ਇਸ ਮੇਲੇ ਦੇ ਲਈ ਹੋਵੇਗਾ। ਬਹੁਤ ਬਹੁਤ ਧੰਨਵਾਦ, ਜਿਉਂਦਾ ਬਾਦਾ ਰਹਿ, ਬਹੁਤ ਸਤਿਕਾਰ ਹੈ ਵੀਰਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਮਾਈਕ ਲੈ ਲਿਓ।
ਬਾਬਾ ਗੱਬਰ ਕਿੱਥੇ ਆ? ਬਾਬਾ ਗੱਬਰ ਜੀ, ਬਾਬਾ ਜੀ ਆ ਫੜਿਓ ਮਾਨ ਜੀ, ਧੰਨਵਾਦ ਤੁਹਾਡਾ ਬਹੁਤ।